ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰਾਂ ਤੇ CoreCommittee ਦਾ ਐਲਾਨ ਕੀਤਾ ਗਿਆ ਹੈ। ਬਲਵਿੰਦਰ ਸਿੰਘ ਭੁੰਦੜ ਨੂੰ ਪਾਰਟੀ ਦਾ ਸਕੱਤਰ ਜਨਰਲ ਬਣਾਇਆ ਗਿਆ। ਡਾਕਟਰ DaljitSinghCheema ਨੂੰ ਸਕੱਤਰ ਬਣਾਇਆ ਗਿਆ ਹੈ, ਜਦਕਿ ਐਨ ਕੇ ਸ਼ਰਮਾ ਨੂੰ ਖਜ਼ਾਨਚੀ ਨਿਯੁਕਤ ਕੀਤਾ ਗਿਆ ਹੈ। ਸਰਬਜੀਤ ਸਿੰਘ ਝਿੰਜਰ ਯੂਥ ਵਿੰਗ ਦੇ ਪ੍ਰਧਾਨ, ਬੀਬੀ ਹਰਗੋਬਿੰਦ ਕੌਰ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਤੇ ਰਣਬੀਰ ਸਿੰਘ ਰਾਣਾ ਐਸਓਆਈ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਇਸ ਦੇ ਨਾਲ ਹੀ ਇਕੱਤੀ ਮੈਂਬਰੀ CoreCommittee ਦਾ ਐਲਾਨ ਵੀ ਹੋਇਆ ਤੇ ਇਸ ਕਮੇਟੀ ਦੇ ਵਿੱਚ ਬਲਵਿੰਦਰ ਸਿੰਘ ਭੁੰਦੜ, ਹਰਜਿੰਦਰ ਸਿੰਘ ਧਾਮੀ, ਪਰਮਜੀਤ ਸਿੰਘ ਸਰਨਾ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਚੀਮਾ ਤੇ ਜਨਮੇਜਾ ਸਿੰਘ ਸੇਖੋਂ ਸ਼ਾਮਲ ਨੇ। ਇਸ ਦੇ ਨਾਲ ਹੀ ਸਿਕੰਦਰ ਸਿੰਘ ਮਲੂਕਾ, ਹਰਸਿਮਰਤ ਕੌਰ ਬਾਦਲ, ਮਨਜੀਤ ਸਿੰਘ ਜੀਕੇ, ਬਿਕਰਮ ਮਜੀਠੀਆ ਵੀ ਇਸ ਕਮੇਟੀ ਦੇ ਮੈਂਬਰ ਨੇ। ਸੋ ਤੁਹਾਡੇ ਟੀਵੀ ਸਕਰੀਨ ਤੇ ਗ੍ਰਾਫਿਕਸ ਨੇ ਕਿ ਅਹੁਦੇਦਾਰਾਂ ਦਾ ਐਲਾਨ ਹੋਇਆ। ਸੁਖਬੀਰ ਸਿੰਘ ਬਾਦਲ ਪ੍ਰਧਾਨ, ਬਲਵਿੰਦਰ ਸਿੰਘ ਭੁੰਦੜ ਸਕੱਤਰ ਜਨਰਲ, ਡਾਕਟਰ ਦਿਲਜੀਤ ਚੀਮਾ ਸਕੱਤਰ, ਐਨ ਕੇ ਸ਼ਰਮਾ ਖਜ਼ਾਨਚੀ, ਸਰਬਜੀਤ ਸਿੰਘ ਝਿੰਜਰ ਯੂਥ ਵਿੰਗ ਦੇ ਪ੍ਰਧਾਨ, ਬੀਬੀ ਹਰਗੋਬਿੰਦ ਕੌਰ ਅਕਾਲੀ ਦਲ ਇਸਤਰੀ ਵਿੰਗ ਦੇ ਪ੍ਰਧਾਨ ਤੇ ਰਣਬੀਰ ਸਿੰਘ ਰਾਣਾ ਐਸਓਆਈ ਦੇ ਪ੍ਰਧਾਨ ਲਗਾਏ ਗਏ ਨੇ। ਸੋ ਇਹ ਅਹੁਦੇਦਾਰਾਂ ਦਾ ਐਲਾਨ ਹੈ। ਇਸ ਤੋਂ ਇਲਾਵਾ ਇਕੱਤੀ ਮੈਂਬਰੀ CoreCommittee ਦਾ ਐਲਾਨ ਵੀ ਕੀਤਾ ਗਿਆ ਤੇ ਮੈਂਬਰ ਨੇ ਬਲਵਿੰਦਰ ਸਿੰਘ ਭੁੰਦੜ, ਹਰਜਿੰਦਰ ਸਿੰਘ ਧਾਮੀ, ਨਰੇਸ਼ ਗੁਜਰਾਲ। ਸੋ ਇਹ ਕੁਝ ਨਾਮ ਨੇ ਜੋ ਇਸ ਕਮੇਟੀ ਦਾ ਹਿੱਸਾ ਨੇ। ਪਰਮਜੀਤ ਸਿੰਘ ਸਰਨਾ, ਹੀਰਾ ਸਿੰਘ ਗਾਬੜੀਆ, ਗੁਲਜ਼ਾਰ ਸਿੰਘ ਰਣੀਕੇ ਇਸ ਇਕੱਤੀ ਮੈਂਬਰੀ ਕਮੇਟੀ ਦਾ ਹਿੱਸਾ ਨੇ। ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ DaljitSinghCheema, ਜਨਮੇਜਾ ਸਿੰਘ ਸੇਖੂ, ਸਿਕੰਦਰ ਸਿੰਘ ਮਲੂਕਾ, ਬੀਬੀ ਹਰਸਿਮਰਤ ਕੌਰ ਬਾਦਲ, ਮਨਜੀਤ ਸਿੰਘ ਜੀਕੇ ਤੇ ਬਿਕਰਮ ਸਿੰਘ ਮਜੀਠੀਆ।
Shiromani Akali Dal ਵੱਲੋਂ ਇਕੱਤੀ ਮੈਂਬਰੀ CoreCommittee ਦਾ ਐਲਾਨ ਕਰ ਦਿੱਤਾ ਗਿਆ ਹੈ। ਸਾਡੇ ਨਾਲ DaljitSinghCheema ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੀਮਾ ਸਾਹਿਬ, ਆਖਿਰਕਾਰ ਲੰਬੀ ਲਿਸਟ ਨਾਮਾਂ ਦੀ, ਇਕੱਤੀ ਮੈਂਬਰ, ਕਈ ਮੈਂਬਰ ਨਵੇਂ ਤੇ ਕਈ ਮੈਂਬਰ ਪੁਰਾਣੇ, ਕਿਸ ਤਰੀਕੇ ਦਾ?
ਦੇਖੋ, ਗੱਲ ਇਹ ਹੈ ਵੀ ਪਾਰਟੀ ਦੇ ਵਿੱਚ ਜਿਹੜੀ ਜਥੇਬੰਦਕ ਪ੍ਰਕਿਰਿਆ ਇਹ ਲਗਾਤਾਰ ਚੱਲਦੀ ਰਹਿੰਦੀ। ਵੈਸੇ ਤੇ ਪਾਰਟੀ ਵਾਸਤੇ ਸਾਰੇ ਹੀ ਲੀਡਰ, ਵਰਕਰ, ਹੇਠਾਂ ਪਿੰਡ ਪੱਧਰ ਤੱਕ ਸਾਰੇ ਹੀ ਬਹੁਤ ਅਹਿਮ ਹੁੰਦੇ। ਸਾਡੇ ਵਾਸਤੇ ਤਾਂ ਸਭ ਤੋਂ ਵੱਧ ਅਹਿਮੀਅਤ ਸਰਕਲ ਪ੍ਰਧਾਨ ਦੀ ਹੁੰਦੀ, ਜਿਹੜਾ ਜ਼ਮੀਨ ਦੇ ਉੱਤੇ ਅਸਲੀ ਪਾਰਟੀ ਦਾ ਜਿਹੜਾ ਝੰਡਾ ਉਹਨੂੰ ਬੁਲੰਦ ਕਰਕੇ ਰੱਖਦਾ। ਪਰ ਜ਼ਿੰਮੇਵਾਰੀਆਂ ਹੁੰਦੀਆਂ ਨੇ ਸਮੇਂ-ਸਮੇਂ ਤੇ ਪਾਰਟੀ ਦੇ ਵਿੱਚ ਸਾਰੇ ਆਗੂਆਂ ਦੀਆਂ ਲੱਗਦੀਆਂ ਰਹਿੰਦੀਆਂ, ਕਿਉਂਕਿ ਹੁਣ ਸਾਰੀ ਆਰਗੇਨਾਈਜੇਸ਼ਨ ਨਵੇਂ ਸਿਰੇ ਤੋਂ ਦੁਬਾਰਾ ਬਣਨੀ। ਹਾਲੇ ਤਾਂ ਵਰਕਿੰਗ ਕਮੇਟੀ ਅਨਾਉਂਸ ਹੋਏਗੀ, ਜ਼ਿਲ੍ਹਾ ਜਥੇਦਾਰ ਬਣਨੇ ਆ, ਸਰਕਲਾਂ ਦੇ ਪ੍ਰਧਾਨ ਬਣਨੇ ਆ, ਪੋਲੀਟੀਕਲ ਅਫੇਅਰਸ ਕਮੇਟੀ ਬਣਨੀ ਹੈ। ਪਰ ਸ਼ੁਰੂਆਤ ਜਿਹੜੀ ਹੈ ਢਾਂਚੇ ਦੀ, ਜਿਹੜੀ CoreCommittee ਜਿਹੜੀ ਹਮੇਸ਼ਾ ਡੇ ਟੂ ਡੇ ਕੋਈ ਵੱਡੇ ਫੈਸਲੇ ਪਾਰਟੀ ਨੇ ਲੈਣੇ ਹੁੰਦੇ ਆ ਤੇ ਉਹ ਪ੍ਰਧਾਨ ਸਾਹਿਬ ਦੇ ਨਾਲ ਸਹਿਯੋਗ ਕਰਨ ਵਾਸਤੇ ਸੀਨੀਅਰ ਲੀਡਰਾਂ ਦੀ ਕਮੇਟੀ ਹੁੰਦੀ ਹੈ।
ਔਰ ਇੱਕ ਆਫਿਸ ਬੀਅਰਰ ਹਾਲੇ ਤਿੰਨ ਹੀ ਬਣੇ ਆ, ਕਿਉਂਕਿ ਭੁੰਦੜ ਸਾਹਿਬ ਵੀ ਪਹਿਲਾਂ ਹੀ ਸਕੱਤਰ ਜਨਰਲ ਹੈ, ਮੈਂ ਪੱਚੀ ਸਾਲ ਤੋਂ ਸਕੱਤਰ ਹਾਂ ਤੇ ਸ਼ਰਮਾ ਸਾਹਿਬ ਉਹ ਵੀ ਬਹੁਤ ਲੰਬੇ ਸਮੇਂ ਤੋਂ ਖਜ਼ਾਨਚੀ ਹੈ। ਹਾਲੇ ਤਾਂ ਸਿਰਫ ਸ਼ੁਰੂਆਤ ਹੋਈ ਹੈ, ਹਾਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਜਨਰਲ ਸਕੱਤਰ, ਹੋਰ ਬਾਕੀ ਦਰਜਾ ਬਦਰਜਾ ਸਾਰੀਆਂ ਜਨਰਲ ਕੌਂਸਲ ਵੀ ਬਣੇਗੀ। ਇਸ ਕਰਕੇ ਚੰਗੀ ਸ਼ੁਰੂਆਤ ਅੱਜ ਹੋ ਗਈ ਹੈ।
ਬਿਲਕੁਲ, ਇੱਕ ਵਾਰ ਖਾਸ ਦੇਖਣ ਦੀ ਗੱਲ ਹੈ, ਯੂਥ ਨੂੰ ਤਾਂ ਪਹਿਲਾਂ ਵੀ ਜਿਹੜੀ ਯੂਥ ਤੇ ਪ੍ਰਧਾਨ ਨੂੰ ਜਗ੍ਹਾ ਦਿੱਤੀ ਗਈ, ਇਸ ਵਾਰ ਐਸਓਵਾਈ ਦਾ ਜਿਹੜਾ ਪ੍ਰਧਾਨ ਆ ਉਸ ਨੂੰ ਵੀ ਜਿਹੜਾ ਸ਼ਾਮਿਲ ਕੀਤਾ ਗਿਆ, ਜਗ੍ਹਾ ਦਿੱਤੀ ਗਈ।
ਦੇਖੋ, ਗੱਲ ਇਹ ਹੈ ਕਿ ਇਹ ਯੂਥ ਵਾਸਤੇ ਤੇ ਜਿਹੜਾ ਐਸਓਵਾਈ ਵਾਸਤੇ, ਇਸਤਰੀ ਅਕਾਲੀ ਦਲ ਵਾਸਤੇ ਵੀ ਸਾਡੇ ਜਿਹੜੇ ਸਪੋਕਸਮੈਨ ਹੁੰਦੇ ਆ, ਇਹ ਨਾਲ ਨਾਲ ਜਿੱਥੇ ਸੀਨੀਅਰ ਲੀਡਰਸ਼ਿਪ ਹੁੰਦੀ ਹੈ ਉੱਥੇ ਇਹਨਾਂ ਵਾਸਤੇ ਵੀ ਇੱਕ ਟ੍ਰੇਨਿੰਗ ਜਿਹੜੀ ਹੈ ਦੀ ਸ਼ਕਲ ਦੇ ਵਿੱਚ ਨਾਲ ਨਾਲ ਹਮੇਸ਼ਾ ਅਸੀਂ ਇਹਨਾਂ ਨੂੰ ਇਨਵੋਲਵ ਕਰਦੇ, ਕਿਉਂਕਿ ਵੱਡੇ ਡਿਸੀਜਨ ਕਿਵੇਂ ਲਏ ਜਾਂਦੇ ਆ, ਕਿਸ ਤਰ੍ਹਾਂ ਡਿਸਕਸ਼ਨ ਹੁੰਦੀਆਂ ਨੇ, ਉਹ ਯੂਥ ਦਾ ਪ੍ਰਧਾਨ ਵਿੱਚ ਹੁੰਦਾ। ਤੁਹਾਡੀ CoreCommittee ਦੇ ਵਿੱਚ ਕੀ ਹੋ ਰਿਹਾ, ਕਿਸ ਤਰ੍ਹਾਂ ਫੈਸਲਾ ਲਿਆ ਗਿਆ, ਉਹਨੇ ਅੱਗੋਂ ਜਾ ਕੇ ਆਪਣੇ ਕੇਡਰ ਨੂੰ ਬਰੀਫ ਕਰਨਾ ਹੁੰਦਾ। ਇਸੇ ਤਰ੍ਹਾਂ ਹੀ ਐਸਓਵਾਈ ਦਾ ਹੁੰਦਾ, ਉਹਨੂੰ ਪਤਾ ਲੱਗਦਾ ਕਿ ਵੱਡਾ ਡਿਸੀਜਨ ਹੈ ਤੇ ਕਿਵੇਂ ਲਿਆ ਗਿਆ, ਉਹਨੇ ਆਪਣੇ ਕੇਡਰ ਨੂੰ ਦੱਸਣਾ ਹੁੰਦਾ, ਇਸਤਰੀ ਅਕਾਲੀ ਦਲ ਨੇ ਆਪਣੇ ਨੂੰ। ਇਸ ਕਰਕੇ ਸਪੋਕਸ ਪਰਸਨ ਜਿਹੜਾ ਚੀਫ ਹੈ, ਉਹਨੇ ਬਾਕੀ ਸਪੋਕਸ ਪਰਸਨ ਉਹਨਾਂ ਨੂੰ ਨਾਲ ਟੀਮ ਨੂੰ ਗਾਈਡ ਕਰਨਾ ਹੁੰਦਾ। ਇਸ ਇਹ ਸਾਰਿਆਂ ਨੂੰ ਨਾਲ ਐਸੋਸੀਏਟ ਕੀਤਾ ਜਾਂਦਾ।
ਕਦ ਤੱਕ ਬਾਕੀ ਐਲਾਨ ਹੋ ਜਾਣਗੇ ਬਾਕੀ ਕਮੇਟੀਆਂ ਦੇ ਜਾਂ ਅਹੁਦੇਦਾਰਾਂ ਦੇ?
ਦੇਖੋ, ਜਲਦੀ ਹੈ, ਹੁਣ ਤਾਂ ਲਗਾਤਾਰ ਕੰਟੀਨਿਊਸ ਪ੍ਰਕਿਰਿਆ ਹੁੰਦੇ ਹੀ ਰਿਹਾ ਕਰੇਗੀ, ਕਿਉਂਕਿ ਕਾਫੀ ਹਾਲੇ ਆਰਗੇਨਾਈਜੇਸ਼ਨ ਰਹਿੰਦੀ ਹੈ ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਬੈਸਟ ਤੋਂ ਬੈਸਟ ਆਰਗੇਨਾਈਜੇਸ਼ਨ ਬਣੇ। ਇਸ ਕਰਕੇ ਲਗਾਤਾਰ ਕੋਸ਼ਿਸ਼ ਚੱਲਦੀਆਂ ਰਹਿਣਗੀਆਂ।
ਬਹੁਤ ਬਹੁਤ ਧੰਨਵਾਦ ਹੈ। ਸੋ ਚੀਮਾ ਸਾਹਿਬ ਸੀ ਜਿਹੜੇ ਜਾਣਕਾਰੀ ਦੇ ਰਹੇ ਸੀ, ਸਭ ਤਮਾਮ ਲੀਡਰਾਂ ਨੂੰ ਜਗ੍ਹਾ ਦਿੱਤੀ ਗਈ ਹੈ, ਅਹੁਦੇਦਾਰਾਂ ਨੂੰ ਜਗ੍ਹਾ ਦਿੱਤੀ ਗਈ ਹੈ, ਇੱਥੋਂ ਤੱਕ ਕਿ ਐਸਓਵਾਈ ਯੂਥ ਨੂੰ ਵੀ, ਜਿਹੜਾ ਇਸਤਰੀ ਵਿੰਗ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ ਤੇ ਇੱਕ ਲਿਸਟ ਇਕੱਤੀ ਮੈਂਬਰਾਂ ਦੀ ਜਾਰੀ ਕੀਤੀ ਗਈ ਹੈ।